A P N web news, हर रोज एक नई खबर के साथ। Apna Punjab web news, आपका अपना न्यूज़ चैनल।
ਥਾਣਾ ਮਹਿਤਪੁਰ ਦੀ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਜ਼ੀਰੋ ਦੋ ਰੌਂਦ ਜਿੰਦਾ, ਬੱਤੀ ਬੋਰ ਸਮੇਤ ਗੱਡੀ ਵੈਂਟੋ ਟੀਡੀਆਈ ਰੰਗ ਚਿੱਟਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਮਾਨਯੋਗ ਹਰਕਮਲਪ੍ਰੀਤ ਸਿੰਘ ਖੱਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਤੇ ਨਸ਼ਿਆਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀਮਤੀ ਜਸਰੂਪ ਕੌਰ ਬਾਠ ਆਈਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਓਂਕਾਰ ਸਿੰਘ ਬੜਾਰ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਮਹਿਤਪੁਰ ਨੇ ਸਮੇਤ ਆਪਣੀ ਪੂਰੀ ਟੀਮ ਨੂੰ ਗਣਤੰਤਰ ਦਿਵਸ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਨਾਕਾਬੰਦੀ ਦੌਰਾਨ ਮੇੜੂ ਪੁਲੀ ਨਕੋਦਰ ਰੋਡ ਮਹਿਤਪੁਰ ਤੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਇਹ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਜਿਹੜੇ ਤੁਸੀਂ ਇਹ ਅਪਰਾਧੀ ਫੜੇ, ਇਹਨਾਂ ਦਾ ਕੀ ਮਾਮਲਾ ਜੀ?
ਛੱਬੀ ਜਨਵਰੀ ਗਣਤੰਤਰਤਾ ਦਿਵਸ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸਨ ਕਿ ਛੱਬੀ ਜਨਵਰੀ ਦੇ ਦੌਰਾਨ ਇਲਾਕੇ ਵਿੱਚ ਜੋ ਸਪੈਸ਼ਲ ਕੰਪੇਨ ਚਲਾ ਕੇ ਚੈਕਿੰਗ ਕੀਤੀ ਜਾਵੇ, ਤਾਂ ਜੋ ਕੋਈ ਅਪਰਾਧੀ ਅਨਸਰ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕਣ, ਜਿਸ ਦੇ ਸਬੰਧ ਵਿੱਚ ਮਹਿਤਪੁਰ ਪੁਲਿਸ ਪਾਰਟੀ ਨੇ ਮਹੇੜੂ ਪੁਲੀ ਨਹਿਰ ਪਰ ਨਾਕਾ ਲਗਾਇਆ ਸੀ, ਜਿਸ ਦੇ ਦੌਰਾਨ ਇੱਕ ਵੈਂਟੋ ਗੱਡੀ ਨੂੰ ਰੋਕਿਆ ਗਿਆ, ਜਿਸ ਵਿੱਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਨਾਮ ਮਨਜਿੰਦਰ ਸਿੰਘ ਉਰਫ ਬਿੱਟੂ ਤੱਗੜ, ਸਨ of Lashkar Singh, ਵਾਸੀ ਪਿੰਡ ਤੱਗੜ, ਥਾਣਾ ਨੂਰਮਹਿਲ, ਅਤੇ ਇਸ ਦਾ ਸਾਥੀ ਕਰਨਪਾਲ ਸਿੰਘ ਸਨ of Bhupinder Singh, ਵਾਸੀ ਪਿੰਡ ਤਲਵਣ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਦੱਸਿਆ, ਜੋ ਇਹਨਾਂ ਨੂੰ ਚੈੱਕ ਕਰਨ ਤੇ ਇਹਨਾਂ ਦੀ ਗੱਡੀ ਦੇ ਵਿੱਚੋਂ ਇੱਕ ਬੱਤੀ ਬੋਰ ਦਾ ਪਿਸਟਲ ਨਜਾਇਜ਼ ਅਤੇ ਦੋ ਕਾਰਟ੍ਰਿਜ ਲਾਈਵ ਇਹਨਾਂ ਪਾਸੋਂ ਬਰਾਮਦ ਹੋਏ, ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ ਚੌਦਾਂ ਅੰਡਰ ਸੈਕਸ਼ਨ ਪੱਚੀ ਉਣੰਜਾ ਉਨਾਹਠ ਆਰਮਜ਼ ਐਕਟ ਥਾਣਾ ਮਹਿਤਪੁਰ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਜਿਨ੍ਹਾਂ ਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਹੈ ਕਿ ਉਹਨਾਂ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ, ਜੋ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਦੋ ਹਜ਼ਾਰ ਗਿਆਰਾਂ ਅਕਤੂਬਰ ਵਿੱਚ ਲਾਂਬੜਾ ਬੱਸ ਸਟੈਂਡ ਤੇ ਜਸਵੀਰ ਸਿੰਘ ਵੈਸਟਰਨ ਯੂਨੀਅਨ ਦਾ ਕਤਲ ਕੀਤਾ ਗਿਆ ਸੀ ਔਰ ਜੋ ਜਿੰਮੀ ਵਲੈਤੀਆ ਪਿੰਡ ਬੋਪਾਰਾਏ ਕਲਾਂ ਥਾਣਾ ਸਦਰ ਨਕੋਦਰ ਦਾ ਰਿਵਾਲਵਰ ਤੇ ਉਸ ਦੀ ਗੱਡੀ ਤੇ ਉਸ ਦੇ ਘਰੋਂ ਵਿਦੇਸ਼ੀ ਕਰੰਸੀ ਦੀ ਲੁੱਟ ਕੀਤੀ ਸੀ, ਉਸੇ ਹੀ ਰਿਵਾਲਵਰ ਨਾਲ ਜਸਵੀਰ ਸਿੰਘ ਦਾ ਇਹਨਾਂ ਕਤਲ ਕੀਤਾ ਸੀ ਮਨਜਿੰਦਰ ਸਿੰਘ ਤੱਗੜ ਨੇ। ਅਤੇ ਇੱਕ ਐਨ ਆਰ ਆਈ ਜੋ ਇਕਬਾਲ ਸਿੰਘ ਕਲੇਰ ਪਿੰਡ ਖਾਨਪੁਰ ਢੱਡਾ ਥਾਣਾ ਸਦਰ ਨਕੋਦਰ, ਉਸ ਦੀ ਸੁਪਾਰੀ ਲੈ ਕੇ ਉਸ ਨੂੰ ਕਤਲ ਕਰਨ ਲਈ ਉਸ ਦੇ ਘਰ ਉੱਪਰ ਫਾਇਰਿੰਗ ਕੀਤੀ ਸੀ, ਜਿਸ ਵਿੱਚ ਇਹਨਾਂ ਨੂੰ ਮੈਂ ਉਸ ਸਮੇਂ ਥਾਣੇ ਸਦਰ ਨਕੋਦਰ ਵਿੱਚ ਗ੍ਰਿਫਤਾਰ ਕੀਤਾ ਸੀ। ਜੋ ਇਹਨਾਂ ਦੇ ਖਿਲਾਫ ਹੋਰ ਵੀ ਦਸ ਤੋਂ ਬਾਰਾਂ ਲੁੱਟ ਖੋਹ, ਡਕੈਤੀ, ਕਤਲ ਦੇ ਮੁਕੱਦਮੇ ਦਰਜ ਨੇ, ਜੋ ਇਹ ਹੁਣ ਜੇਲ੍ਹ ਵਿੱਚੋਂ ਆਇਆ। ਜੇਲ੍ਹ ਦੇ ਦੌਰਾਨ ਵੀ ਮਨਜਿੰਦਰ ਸਿੰਘ ਤੱਗੜ ਨੇ ਦੋ ਹਜ਼ਾਰ ਚੌਦਾਂ ਵਿੱਚ ਜੇਲ੍ਹ ਵਿੱਚ ਹੰਗਾਮਾ ਹੋਣ ਤੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹੋਏ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਇਹਦਾ ਗਿੱਟਾ ਫ੍ਰੈਕਚਰ ਹੋ ਗਿਆ ਸੀ। ਜੋ ਇਹ ਬਹੁਤ ਹੀ ਖਤਰਨਾਕ ਕਿਸਮ ਦਾ ਅਪਰਾਧੀ ਹਨ, ਜਿਨ੍ਹਾਂ ਨੂੰ ਅਸੀਂ ਅੱਗੇ ਪੁੱਛਗਿੱਛ ਕਰਕੇ ਹੋਰ ਇਹਨਾਂ ਪਾਸੋਂ ਇਹ ਪਤਾ ਲਗਾ ਰਹੇ ਹਾਂ ਕਿ ਇਲਾਕੇ ਦੇ ਵਿੱਚ ਇਹ ਕਿਹੜੀ ਹੁਣ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸਨ ਅਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। Thank you.
A P N web news हर रोज एक नई खबर के साथ। Apna Punjab web news, आपका अपना न्यूज चैनल।